ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਕਰੇਲੋ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਨੂੰ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਪੜ੍ਹਾਈ ਪੈੜ ਭਰਾ ਪਤਾ ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ ਸਾਡੇ ਘਰੇਲੂ ਰਿਸ਼ਤੇ ਚਾਹਨਾ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਜਨਮ ਜੁਲਾਈ 2003 ਕਸਟ 76 ਗੋਤ ਬਰਾੜ ਕਤ 6 ਫੁੱਟ ਪੜਾਈ ਬੀਏ ਪਾਸ ਐਮਏ ਦਾ ਲਾਸਟ ਸੈਮੈਸਟਰ ਜ਼ਿਲ੍ਹਾ ਬਠਿੰਡਾ ਲੜਕੇ ਦਾ ਇੱਕ ਛੋਟਾ ਭਰਾ ਹੈ ਜ਼ਮੀਨ 35 ਕਿਲੇ ਦੋਮਾ ਭਰਾਵਾਂ ਨੂੰ 17 17 ਆਉਂਦੀ ਹੈ ਹੋਰ ਸੈਰੀ ਪ੍ਰਾਪਰਟੀ ਵੀ ਹੈ ਤੇ ਸਾਈਡ ਬਿਜ਼ਨਸ ਵੀ ਹੈ ਤੇ ਵਧੀਆ ਕੰਮਕਾਰ ਹੈ ਲੜਕਾ ਸੋਹਣਾ ਸੁਨੱਖਾ ਹੈ ਨਸ਼ੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਸੋਹਣੇ ਸੁਨੱਖੇ ਲੜਕੀ ਚਾਹੀਦੀ ਹੈ ਲੜਕੀ ਪੰਚਾਇਤ ਤੋਂ ਹੀ ਹੋਵੇ ਬਠਿੰਡਾ ਮੁਖਤਸਰ ਸਾਹਿਬ ਫਰੀਦਕੋਟ ਨੂੰ ਪਹਲ ਹੈ ਜੀ ਮੈਰਜਪੁਰ ਵਾਲੇ ਪਰਿਵਾਰ ਨੂੰ ਫੋਨ ਨਾ ਕਾਂਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕਾਸਟ ਜੱਟ ਸਿੱਖ ਗੋਤ ਬਰਾੜ ਕੱਦ 5 ਫੁੱਟ 7 ਇੰਚ ਪੜਾਈ ਸਿਵਲ ਇੰਜੀਨੀਅਰਿੰਗ ਤੇ ਆਰਕਟੈਕਚਰ ਪਤਾ ਮੋਗਾ ਲੜਕਾ ਕੈਨੇਡਾ ਪੀਆ ਰਿਹਾ ਹੈ ਜੀ ਜੌਬ ਸਟਰਕਚਰਲ ਡਿਜ਼ਾਈਨਰ ਤੇ ਟਰੱਕ ਰਹਿ ਵਰਦੀ ਪਰਿਵਾਰ ਵਿੱਚ ਮਾਤਾ ਪਿਤਾ ਹਨ ਮਾਤਾ ਪਿਤਾ ਕੋਲ ਕੈਨੇਡਾ ਦਾ ਸੁਪਰ ਵੀza ਹੈ ਜੀ ਇੱਕ ਵੱਡਾ ਭਰਾ ਮੈਰੜਾ ਹੈ ਇੰਗਲੈਂਡ ਵਿੱਚ ਹੈ ਜ਼ਮੀਨ 8 ਕਿਲੇ ਦੋਮਾ ਪ੍ਰਮਾਣ ਅਨੁਸਾਰ 4-4 ਕਿਲੇ ਆਉਂਦੀ ਹੈ ਲੜਕੇ ਦਾ ਸਾਰਾ ਪਰਿਵਾਰ ਅਮਤਤਾਰੀ ਹੈ ਲੜਕੇ ਦਾ ਅਮਰਤ ਨਹੀਂ ਸਕਿਆ ਪਰ ਪੱਗ ਬੰਦਾ ਹੈ ਜੀ ਮੰਗ ਇਹਨਾਂ ਨੂੰ ਵਧੀਆ ਬੈਸ ਨੂੰ ਪਰਿਵਾਰ ਤੋਂ ਵਧੀਆ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਤੋਂ ਲੜਕੀ ਨੂੰ ਪਹ ਹੈ ਜੀ ਭਾਵੇਂ ਪੀਆਰ ਹੋਵੇ ਜਾਂ ਵਰਕ ਪਰਮੈਂਟ ਦੇ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਤਾਂ ਵੀ ਪਰਿਵਾਰ ਵਿਚਾਰ ਕਰ ਸਕਦਾ ਹੈ ਜੀ ਜੇ ਲੜਕੀ ਕੈਨੇਡਾ ਤੋਂ ਹੋਵੇ ਤਾਂ ਕਿਸੇ ਵੀ ਏਰੀਆ ਤੋਂ ਹੋਵੇ ਜੇ ਇੰਡੀਆ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਮੋਗਾ ਤੇ ਫਰੀਦਕੋਟ ਤੇ ਏਰੀਆ ਤੋਂ ਹੋਵੇ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 30/10/1996 ਕੱਦ 5/8 ਇੰਚ ਕਾਸਟ ਜੱਟ ਸਿੱਖ ਗੋਤ ਸੰਧੂ ਪੜ੍ਹਾਈ ਪਲੱਸ 2 2 ਸਾਲ ਦਾ ਆਈਟੀ ਆਈ ਦਾ ਕੋਰਸ 2 ਸਾਲ ਦਾ ਕੰਪਿਊਟਰ ਕੋਰਸ ਦਾ ਐਕਸਪੀਰੀਅੰਸ ਹੈ ਪਤਾ ਮਰੇ ਰਿਕਟਲਾ ਲੜਕੇ ਨੂੰ ਸਵਾ ਕਿਲਾ ਜ਼ਮੀਨ ਉਂਦੀ ਹੈ ਜੀ ਲੜਕੇ ਦਾ ਏਸੀ ਦੀ ਫਿਟਿੰਗ ਦਾ ਕੰਮ ਹੈ ਵਧੀਆ ਸੈਲਰੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਅਮਰਤਧਾਰ ਹੀ ਨੇ ਇੱਕ ਭੈਣ ਮੈਰਿਡ ਹੈ ਉਹ ਵੀ ਅਮਰਤਧਾਰੀ ਹੈ ਲੜਕਾ ਵੀ ਅਮਰਤਧਾਰੀ ਹੈ ਸਾਰਾ ਪਰਿਵਾਰ ਅਮਰਤਧਾਰੀ ਹੈ ਲੜਕਾ ਤਲਾਕशुदा ਹੈ ਤੇ ਬੇਕਸੂਰ ਹੈ ਲੜਕਾ ਸੋਨਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਤਲਾਕशुदा ਲੜਕੀ ਚਾਹੀਦੀ ਹੈ ਬੱਚੇ ਵਾਲੀ ਲੜਕੀ ਵੀ ਮਨਜ਼ੂਰ ਹੈ ਭਾਵੇਂ ਲੜਕੀ ਗਰੀਬ ਘਰ ਤੋਂ ਹੋਵੇ ਦਾਸ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4 ਸੇ 1985 ਪੜਾਈ ਪਲੱਸ 2 ਕੱਦ 5/7 ਇੰਚ ਗੋਤ ਝੋਟ ਮਰਾਦਾ ਕਾਸਟ ਅਰੋੜਾ ਸੇਕੋ ਲੜਕੇ ਦੇ ਦੋ ਭਰਾ ਨੇ ਇੱਕ ਮੈਰਿਡ ਹੈ ਤੇ ਕੰਨ ਮੈਰੜਾ ਹੈ ਇੱਕ ਭੈਣ ਮੈਰੜਾ ਹੈ ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ ਜੀ ਲੜਕੇ ਦਾ ਪ੍ਰਾਪਰਟੀ ਡੀਲਰ ਤੇ ਫਰਲੈਂਸ ਦਾ ਕੰਮ ਹੈ ਲੜਕੇ ਦੀ ਬਠਿੰਡਾ ਉਹ ਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ 16 ਸਨੱਖਾ ਤੇ ਨਸਾ ਕੋਈ ਨਸਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸਨਖੀ ਹੋਵੇ ਭਾਵੇਂ ਗਰੀਬ ਘਰ ਤੋਂ ਹੋਵੇ ਕੋਈ ਦਾਜ ਦੀ ਮੰਗ ਨਹੀਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਬਿਨਾਂ ਬੱਚੇ ਤੋਂ ਹੋਵੇ ਅਰੋੜਾ ਸਿੱਖ ਕਾਸਟ ਨੂੰ ਪਹਿਲ ਹੈ ਜੀ ਬਾਕੀ ਉੱਚ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਤੇ ਐਸੀ ਕਾਸਟ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਮੇਰੇ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪ ਤੂਰਾ ਕਾਸ਼ਟ ਰਵਿਦਾਸ ਸਿੱਖ ਜਨਮ 1700 ਸੇ 1986 ਕੱਦ 6 ਫੁੱਟ 1 ਇੰਚ ਪੜਾਈ 10 ਪਾਸ ਪਤਾ ਫਗਵਾੜਾ ਇੰਡੀਆ ਤੋਂ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਪੈਣ ਇੰਗਲੈਂਡ ਵਿੱਚ ਹੈ ਜੀ ਤੇ ਇੱਕ ਭਰਾ ਇਟਲੀ ਵਿੱਚ ਹੈ ਲੜਕਾ ਵੀ ਇਟਲੀ ਵਿੱਚ ਪੱਕਾ ਹੈ ਵਧੀਆ ਕਾਰੋਬਾਰ ਹੈ ਤੇ ਆਪਣਾ ਘਰ ਹੈ ਲੜਕਾ ਸੋਨਾ ਸੁਨੱਖਾ ਤੇ ਤਲਾਕ ਸੁਦਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਇਟਲੀ ਤੋਂ ਹੋਵੇ ਤਾਂ ਪਹਿਲਾ ਹੈ ਪਾਬੇ ਲੜਕੀ ਤਲੰਕਸੋ ਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਰਵਿਦਾਸ ਸਿੱਖ ਕਾਸਤ ਨੂੰ ਪਹਿਲਾ ਹੈ ਜੀ ਹੋਰ ਕਾਸਤ ਵੀ ਸੰਪਰਕ ਕਰ ਸਕਦੇ ਹਨ ਪਰ ਰਾਤਾ ਸ ਮਮੀ ਸੰਪਰਕ ਨਾ ਕਰਨ ਦੀ ਪਰਵਾਰ ਦੇ ਵਟਸਐਪ ਨੰਬਰ ਦਿੱਤੇ ਗਿਆ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 27 0997 ਕਾਸਟ ਜੱਟ ਸਿੱਖ ਗੋਤ ਪੱਗੂ ਕੱਦ 5 ਫੁੱਟ 10 ਇੰਚ ਜੋਬ ਮਰਚੈਂਟ ਨੇਵੀ ਵਿੱਚ ਹੈਡ ਆਫਸਰ ਪੰਜ ਕੰਟਰੀਆਂ ਦਾ ਵੀਜ਼ਾ ਲੜਕੇ ਕੋਲ ਤਨਖਾਹ 175000 ਇੱਕ ਮਹੀਨੇ ਦੀ ਪਰਿਵਾਰ ਵਿੱਚ ਪਿਤਾ ਸ਼ੁਗਰਮਲ ਦਾ ਰਟਾਇਰ ਨੇ ਇੱਕ ਭਰਾ ਮੈਰਿਡ ਹੈ ਕੈਨੇਡਾ ਵਿੱਚ ਸੈਟਲ ਹੈ ਇੱਕ ਭੈਣ ਮੈਰਿਡ ਹੈ ਜ਼ਮੀਨ 8 ਕਿਲੇ ਦੋਵਾਂ ਬਰਾਵਾਂ ਨੂੰ 4-4 ਕਿਲੇ ਆਉਂਦੀ ਹੈ ਪਤਾ ਚਮਕੌਰ ਸਾਹਿਬ ਜਿਲ੍ਹਾ ਰੋਪੜ ਲੜਕਾ ਸੋਣਾ ਸੁਰੱਖਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਨਾਰਾਈ ਹੋਵੇ ਲੜਕੀ ਸਿਰਫ ਜੱਟ ਸਿੱਖ ਕਸਟੋਈ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਲੋਡ ਕਰੋ ਜੀ ਨਾਮ ਖੌਰ ਗੋਤ ਪੰਦੇਹਰ ਜਨਮ 1990 ਕੱਦ 5 ਫੁੱਟ 6 ਇੰਚ ਕਸਟ ਜੱਟ ਸਖ ਤਹਿਸੀਲ ਪੈੜ ਜ਼ਿਲ੍ਹਾ ਲੁਧਿਆਣਾ ਪੜ੍ਹਾਈ ਐਮਸੀਏ ਇੰਡੀਆ ਤੋਂ ਆਈਟੀ ਪੋਸਟ ਗ੍ਰੈਜੂਏਟ ਅਤੇ ਡਿਪਲੋਮਾ ਕੈਨੇਡਾ ਤੋਂ ਆਈਟੀ ਕੰਪਨੀ ਆਫਿਸ ਵਿੱਚ ਵਧੀਆ ਜੋਬ ਕਰਦੇ ਹਨ ਲੜਕੀ ਕੈਨੇਡਾ ਪੀਆਰ ਹੈ ਕੈਨੇਡਾ ਬ੍ਰਿਟਨ ਰਹਿੰਦੀ ਹੈ ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ ਮੈਰਡਾ ਹੈ ਲੜਕੀ ਬੇਕਸੂਰ ਥੋੜੇ ਸਮੇਤ ਤਰਾਖ ਸੁਦਾ ਹੈ ਕੋਈ ਬੱਚਾ ਨਹੀਂ ਮੰਗ ਇਹਨਾਂ ਨੂੰ ਕੈਨੇਡਾ ਪੀਆਰ ਦੇ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਣ ਵਾਲਾ ਲੜਕਾ ਚਾਹੀਦਾ ਹੈ ਲੜਕਾ ਕਨਸਰਹਿਦ ਹੋਵੇ ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਪੋਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕੱਦ 5/8 ਇੰਚ ਪੜਾਈ ਪਲਾਸਟੂ ਕਾਸਟ ਜੱਟ ਸਖ ਗੋਤ ਬੜਾਇਆ ਚ ਜ਼ਮੀਨ ਚਾਰ ਕੀਲੇ ਪਤਾ ਤਰਨ ਤਰਨ ਸਾਹਿਬ ਪਰਿਵਾਰ ਵਿੱਚ ਇੱਕ ਪੈਨ ਮੈਰਿਡ ਹੈ ਦੋ ਪ੍ਰਾ ਮੈਰਿਡ ਨੇ ਇੱਕ ਕੈਨੇਡਾ ਵਿੱਚ ਇੱਕ ਹਾਰਮੀ ਵਿੱਚ ਗਵਰਨਮੈਂਟ ਜੋਬ ਕਰਦਾ ਹੈ ਲੜਕਾ ਪੁਰਤਗਾਲ ਵਿੱਚ ਪੀਆਰ ਹੈ ਵਧੀਆ ਕੰਮਕਰ ਹੈ ਲੜਕਾ ਸੋਨਾ ਸੁਨਕਾ ਹੈ ਮਾਂ ਇਹਨਾਂ ਨੂੰ ਵਧੀਆ ਘਰੇਲੂ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਤਰਨਤਾਰਨ ਸਾਹਿਬ ਤੋਂ ਆਮਰਤਸਰ ਸਾਹਿਬ ਤੋਂ ਹੋਵੇ ਪਰਿਵਾਰ ਵੱਲੋਂ ਦਾਲ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਅਮਰਤਤਾਰੀ ਲੜਕਾ ਜਨਮ 1991 ਕੱਦ 5 ਫਟ 6 ਇੰਚ ਪੜਾਈ ਬੀਏ ਐਮਏ ਐਮ ਫਿਰ ਕਾਸਟ ਰਾਮਕੜੀਆਂ ਪਤਾ ਸਮਾਣਾ ਪਟਿਆਲਾ ਜੋ ਪ੍ਰਾਈਵੇਟ ਜੋਬ ਕਰਦਾ ਲड़का ਪਰਿਵਾਰ ਵਿੱਚ ਪਿਤਾ کارਪੈਂਟਰ ਦਾ ਕੰਮ ਕਰਦੇ ਨੇ ਮਾਤਾ ਅਖਸਪਾਰ ਨੇ ਦੋ ਭੈਣਾਂ ਮੈਰਿਡ ਨੇ ਇੱਕ ਵੱਡਾ ਭਰਾ ਮੈਰਿਡ ਹੈ ਭਰਾ ਦੀ ਜੋਬ ਕੀਰਤੀਆਂ ਜੱਥਾ ਮੰਗ ਇਹਨਾਂ ਨੂੰ ਬਧੀਆ ਪਰਿਵਾਰ ਤੋਂ ਉਮਤਜ਼ਾਰੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਰਾਮਕੜੀਆਂ ਹੀ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 18192 ਕਾਸਟ ਸਿੰਘੇ ਪਤਾ ਲੁਧਿਆਣਾ ਕੱਦ 5 ਫੁੱਟ 7 ਇੰਚ ਪਿਤਾ ਸਰਦੇਵ ਸਿੰਘ ਗੋਤ ਫਰਵਾਹੇ ਨਾਨਕੇ ਗੋਤ ਨਾਗੀ ਪੜਾਈ ਮੈਟ੍ਰਿਕ ਪਾਸ ਜੌਬ ਇਲੈਕਟ੍ਰੀਸ਼ੀਅਨ ਲੜਕਾ ਮੰਗਲੀਕ ਹੈ ਜੀ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਘਰਵਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਪਾ ਮੈਂ ਗਰੀਬ ਘਰ ਤੋਂ ਹੋਵੇ ਕੋਈ ਦਾਜ ਨਹੀਂ ਮੰਗ ਨਹੀਂ ਹੈ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀਵੰਦ ਨਹੀਂ ਲੜਕੀ ਮੰਗਲੀਕ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪਕ ਕੁਮਾਰ ਅਨਮੈਰਿਡ ਲੜਕਾ ਜਰੂਰ ਜਨਮਾ 29/12/1985 ਕੱਦ 5 ਫਟ 5 ਇੰਚ ਪੜਾਈ ਬੀਐਸਸੀ ਆਈਟੀ ਡਿਪਲੋਮਾ ਇਨ ਆਰਟ ਐਂਡ ਕ્રાਫਟ ਕਾਸਟ ਐਸਸੀ ਜੌਬ ਐਡੀਟਰ ਪਿਤਾ ਦਾ ਗੋਤ ਜਨਾਗੜ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਤਿੰਨ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਕਾਲਜ ਵਿੱਚ ਲੈਕਚਰ ਹਾਰ ਹੈ ਇੱਕ ਭੈਣ ਅਨਮੈਰਿਡ ਹੈ ਇੱਕ ਭੈਣ ਮੈਂਟਲੀ ਥੋੜਾ ਵੀਕ ਨੇ ਪਤਾ ਹੁਸ਼ਿਆਰ ਔਰ ਲੜਕਾ ਤੇ ਲੜਕੀ ਲੜਕਾ ਤੇ ਪਰਿਵਾਰ ਵੈਸਨੂ ਹੈ ਵਿਆਹ ਤੋਂ ਨਾਮਦਾਨ ਮਿਲਿਆ ਹੋਇਆ ਹੈ ਪਰਿਵਾਰ ਨੂੰ ਮੰਗ ਇਹਨਾਂ ਨੂੰ ਵੈਸਨੂ ਪਰਿਵਾਰ ਤੋਂ ਘਰ-ਬਾਰ ਸਵਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਬਿਲਕੁਲ ਗਰੀਬ ਪਰਿਵਾਰ ਤੋਂ ਹੋਵੇ ਕੋਈ ਮੰਗ ਨਹੀਂ ਐਨਆਰਆਈ ਸੰਬਰਕ ਨਾ ਕਰਨ ਜੀ ਲੜਕੀ ਨਮਾਸਾਹਰ ਜਿਲੰਦਰ ਜੁਧਿਹਾਰਾ ਹੁਸ਼ਿਆਰਪੁਰ ਚੰਡੀਗੜ੍ਹ ਤੋਂ ਹੋਵੇ ਮਾਝਾ ਤੇ ਮਾਲਵਾ ਇਲਾਕੇ ਸੰਬਰਕ ਨਾ ਕਰਨ ਜੀ ਮਹਾਰਾਜਪੁਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਹਨਮਰਨ ਲੜਕੀ ਜਨਮ 22 1983 ਪੜਾਈ ਐਮਏ ਐਮਐਡ ਕੱਦ 5 ਫੁੱਟ 5 ਇੰਚ ਰੰਗ ਸਾਫ ਕਾਸਟ ਐਸਸੀ ਪਿਤਾ ਦਾ ਗੋਤ ਜਨਾਗਲ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਦੋ ਭੈਣਾਂ ਨੇ ਇੱਕ ਮੈਰਿਡ ਹੈ ਕਾਲਜ ਦੇ ਵਿੱਚ ਲੈਕਚਰ ਆ ਰਹਾ ਇਥੇ ਇੱਕ ਪਹਿਣ ਮੈਂਟਲੀ ਥੋੜਾ ਵੀਕ ਨੇ ਇੱਕ ਪਰਾ ਅਨਮੈਰਿਡ ਜੋਬ ਕਰਦਾ ਹੈ ਪਤਾ ਹੁਸ਼ਿਆਰ ਪਰ ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂ ਹੈ ਲੜਕੀ ਸਰੀਰਕ ਤੌਰ ਤੇ ਥੋੜਾ ਜਿਹਾ ਭਾਰੀ ਨੇ ਮੰਗ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ ਹੈ ਐਸੀ ਕਾਸਟ ਨੂੰ ਪਹਿਲ ਹੈ ਲੜਕਾ ਨਮਾ ਸਰਦਲੰਦਰ ਲੁਨੀਆ ਹੁਸ਼ਿਆਰ ਪਰ ਚੰਡੀਗੜ੍ਹ ਤੋਂ ਹੋਵੇ ਮਾਝਾ ਤੇ ਮਾਲਵਾ ਸੰਬਾਰਕ ਨਾ ਕਰਨ ਜੀ ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਫੋਨ ਕਰਨ ਜੀ ਐਨ ਆਰ ਆਈ ਤੇ ਮੈਰਿਜ ਵਿਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਲੋੜੀ ਕਰੋ ਜੀ ਨਾਮ ਖੌਰ ਕਾਸਟ ਜੱਟ ਸਿਕ ਕੱਦ 5 ਫੁੱਟ 6 ਇੰਚ ਜਨਮ 1992 ਪੜ੍ਹਾਈ ਐਮ ਸੀ اے ਕਥਾ ਗੁਰਦਾਸ ਪਰ ਲੜਕੀ ਕੈਨੇਡਾ ਪੀਆਰ ਹੈ ਜੀ ਥੋੜੇ ਸਮੇਤ ਤਲਾਕशुदा ਹੈ ਲੜਕੀ ਸੋਹਣੀ ਸੁਨੱਖੀ ਹੈ ਮੰਗ ਇਹਨਾਂ ਨੂੰ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਪਰਮ ਪਰਮਟ ਦੇ ਹੋਵੇ ਲੜਕਾ ਕੁਵਾਰਾ ਜਾਂ ਤਲਾਕशुदा ਹੋਵੇ ਪਰ ਬਿਨਾ ਬੱਚੇ ਦਾ ਹੋਵੇ ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ ਇੰਡੀਆ ਬਾਰੇ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4/10/1993 ਕੱਤ 5 6 ਇੰਚ ਜਨਮ ਦਾ ਸਮਾ 4:47 ਪੀਐਮ ਜਨਮ ਸਥਾਨ ਖੰਨਾ ਕਾਸ਼ਟ 3 ਮਾਨ ਗੋਤਕੁੰਦ ਦੇਵ ਪੜਾਈ ਡਿਪਲੋਮਾ ਅਤੇ ਬੀਟੈਕ ਇਲੈਕਟ੍ਰੀਕਲ ਤੇ ਇਲੈਕਟ੍ਰੋਨਿਕ ਪਲੱਸ ਐਮਬੀਏ ਕ੍ਰਮ ਯੂਕੇ ਤੋਂ ਪਿਤਾ ਕਰਮ ਸਿੰਘ ਆਪਣਾ ਬਿਜ਼ਨਸ ਹੈ ਮਾਤਾ ਟੀਚਰ ਨੇ ਇੱਕ ਭੈਣ ਮਹਿਰੜ ਹੈ ਲੜਕਾ ਜੁਕੇ ਵਿੱਚ ਵਰਕ ਪਰਮਟ ਤੇ ਹੈ ਜੀ ਹੁਣ ਇੰਡੀਆ ਆਇਆ ਹੋਇਆ ਹੈ ਥੋੜੇ ਸਮੇਂ ਬਾਅਦ ਵਾਪਸ ਜਾਣਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਧੀ ਮਨ ਕਾਸਟ ਲੜਕੀ ਨੂੰ ਪਹਿਲ ਹੈ ਜੀ ਬਾਕੀ ਉੱਚ ਕਾਸਟ ਦੀਆਂ ਲੜਕੀਆਂ ਵੀ ਸੰਪਰਕ ਕਰ ਸਕਦੀਆਂ ਹਨ ਜੁਕੇ ਤੋਂ ਲੜਕੀ ਨੂੰ ਪਹਿਲ ਹੈ ਜੀ ਭਾਵੇਂ ਪਿਆ ਤੇ ਵਰਕ ਪਰਮਟ ਤੇ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਪੜ੍ਹੀ ਲਿਖੀ ਹੋਵੇ ਮਾਤਾ ਪਿਤਾ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਇਹ ਸਨ ਜੀ ਅੱਜ ਤੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਦਿਆਂ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ